ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਲਓ ਜੀ, ਆਪ ਟਾਈਮ ਹੋ ਗਿਆ ਸੱਤ ਦਾ, ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਮੈਂ ਪੋਚੇ ਲਾ ਰਹੀ ਸੀ ਤੇ ਹੁਣ ਆਈ ਹੈ ਲਾਈਟ। ਤੇ ਮੰਮੀ ਨੇ ਤਾਂ ਉਹਦਾ ਮਸ਼ੀਨ 'ਚ ਕੱਪੜੇ ਪਾਤੇ, ਆਪਾਂ ਲਾਉਣੇ ਮਧਾਣੀ। ਤੇ ਫਿਰ ਕਮਰੇ 'ਚ ਪੋਚਾ ਕੱਢ ਲਿਆ, ਗੈਲਰੀ 'ਚ ਕੱਢ ਲਿਆ ਤੇ ਹੁਣ ਇੱਥੇ ਰਸੋਈ 'ਚ ਕੱਢਦੀ ਸੀ। ਮੈਂ ਕਿਹਾ ਪਹਿਲਾਂ ਪਹਿਲਾਂ ਚਲੋ ਮਧਾਣੀ ਲਾ ਦਾਂ। ਤੇ ਲਾਈਟ ਆਪਣੇ ਰਾਤ ਦੀ ਹੈ ਨਹੀਂ ਜੀ, ਤੁਹਾਨੂੰ ਪਤਾ ਹੀ ਹੈਗਾ, ਤੇ ਤਾਂ ਕਰਕੇ ਬਸ ਸਾਰੇ ਕੰਮ ਲਾਈਟ ਦਾ ਸਾਰੇ ਕੰਮ ਰਹਿ ਜਾਂਦੇ ਜੀ। ਉਧਰੋਂ ਬੁਰਾ ਹਾਲ ਕਰਤਾ ਨੇਰੀ ਨੇ, ਇੰਨਾ ਰੇਤਾ ਨਿਕਲ ਰਿਹਾ ਪੋਚਿਆਂ ਦੇ ਵਿੱਚ। ਤੇ ਚਲੋ ਇੱਥੇ ਕਮਰਿਆਂ ਵਗੈਰਾ 'ਚ ਤਾਂ ਆਪਾਂ ਡੇਲੀ ਲਾਉਣਾ ਹੀ ਲਾਉਣਾ ਹਨਾ, ਉਹ ਤਾਂ ਆਪਣਾ ਰੂਟੀਨ ਆ। ਪਰ ਅੱਜ ਤਾਂ ਚੌਂਤਰੇ ਤੇ ਵੀ ਲਾਉਣਾ ਪਊ। ਚੌਂਤਰੇ ਤੇ ਇੰਨਾ ਬੁਰਾ ਹਾਲ ਹੋ ਗਿਆ, ਇੰਨਾ ਸਾਰਾ ਤਾਂ ਪਸ਼ੂਆਂ ਵਾਲਾ ਰੇਤਾ ਆ ਗਿਆ ਪਹਿਲਾਂ ਨੇਰੀ ਨਾਲ। ਝਾੜੂ ਤਾਂ ਮੈਨੂੰ ਕੱਢਣ ਹੀ ਨਹੀਂ ਦਿੱਤਾ। ਇਸ ਤੋਂ ਬਾਅਦ ਨਾਲ ਦੀ ਨਾਲ ਮੀਂਹ ਆ ਗਿਆ, ਬਸ ਬੁਰਾ ਹਾਲ ਹੋ ਗਿਆ ਜੀ। ਬੁਰਾ ਬੁਰਾ ਹਾਲ ਕੀ ਆਖੀਏ, ਬਸ ਐਂ ਜਮਾ ਨਾ ਰੇਤਾ ਹੀ ਰੇਤਾ ਹੋ ਗਿਆ ਸਾਰੇ। ਲੋ ਜੀ, ਆਪਾਂ ਲਾਤੀ ਮਧਾਣੀ ਤੇ ਕੇਰਾਂ ਦਾ ਚੱਲੂਗੀ ਪੰਜ ਕੁ ਮਿੰਟ, ਘਿਓ ਆ ਜਾਊਗਾ ਤੇ ਹਜੇ ਪਗਲੂਗਾ ਥੋੜਾ ਜਿਹਾ ਘਿਓ, ਫਿਰ ਦੁਬਾਰੇ ਠੰਡਾ ਪਾਣੀ ਹੋਰ ਪਾਉਣਾ ਪਊਗਾ।
ਹੋਈ ਕੱਲ ਆਇਆ ਮੀਂਹ, ਪਹਿਲਾਂ ਬੱਦਲ ਬਣਿਆ, ਫਿਰ ਟਲ ਗਿਆ, ਦੁਬਾਰੇ ਫੇਰ ਬਣ ਗਿਆ, ਫੇਰ ਸੱਤ ਪਾਲਿਆਂ ਕੰਨੀ ਬਣ ਗਿਆ, ਪਾਲਿਆਂ ਕੰਨੀ ਆ ਕੇ ਫਿਰ ਸੱਤ ਤੇ ਕੰਨੀ ਗਿਆ, ਇਧਰੋਂ ਫੇਰ ਘੇਰਾ ਪੈ ਗਿਆ, ਫੇਰ ਦੁਬਾਰੇ ਆਇਆ ਝਗੇੜਾ, ਇਹਦਾ ਬਾਹਲਾ ਝਗੇੜਾ ਜ਼ੋਰ ਦਾ।
ਆਪਾਂ ਨੂੰ ਸਾਨੂੰ ਤਾਂ ਡਰ ਲੱਗੀ ਜਾਂਦਾ ਸੀਗਾ ਝੋਨਾ ਨਾ ਡੁੱਬ ਜੇ।
ਬਹੁਤ ਮੀਂਹ ਆਇਆ, ਦੇਖੋ ਕੀ ਹਾਲ ਹੋ ਗਿਆ ਪਸ਼ੂਆਂ ਥੱਲੇ, ਪਾਣੀ ਪਾਣੀ ਖੜ ਗਿਆ, ਗਾਂ ਨਾਲੀ ਪਾਣੀ ਨਾ ਕੱਢੇ, ਸਾਰੇ ਵਿਹੜੇ ਦਾ ਬੁਰਾ ਹਾਲ ਹੋ। ਫਿਰ ਪਸ਼ੂਆਂ ਥੱਲੇ ਰੇਤਾ ਸਿੱਟਿਆ ਸੁੱਕਾ ਕਰਕੇ, ਫੇਰ ਆਪ ਪਸ਼ੂ ਬਦਲ ਕੇ ਬੰਨੇ ਸੁੱਕੇ ਥਾਂ। ਪਸ਼ੂ ਇਹੋ ਜਿਹੇ ਗਿੱਲੇ ਜਿਹੇ ਤਾਂ ਪਸ਼ੂ ਕਿੱਲੇ ਵੀ ਪਟਾ ਜਾਂਦੇ। ਝੋਟੀ ਨੇ ਪਹਿਲਾਂ ਕਿੱਲਾ ਪਟਾਇਆ ਰਾਤ, ਫਿਰ ਤੜਕੇ ਸੰਗਲ ਤੜਾਇਆ ਤਿੰਨ ਵਜੇ,
ਹੂੰ। ਹੂੰ। ਫਿਰ?
ਫਿਰ ਉਹਦੇ ਨਵਾਂ ਸੰਗਲ ਪਾਇਆ, ਫਿਰ ਗਾਂ ਲਾਈਟ ਨਾ ਕਿਤੇ ਦੋ ਢਾਈ ਵਜੇ ਲਾਈਟ ਉੱਠ ਗਈ ਰਾਤ।
ਮੈਨੂੰ ਤਾਂ ਵਧੀਆ ਨੀਂਦ ਆ ਗਈ।
ਹੂੰ, ਦੋ ਢਾਈ ਵਜੇ, ਮੈਂ ਤਿੰਨ ਤਿੰਨ ਵਜੇ ਤਾਂ ਉੱਠ ਕੇ ਦੇਖਿਆ ਝੋਟੀ ਵਿੰਗੀ ਜਾਂਦੀ।
ਲਓ ਜੀ, ਆਪਾਂ ਲਾ ਕੇ ਚੌਂਤਰੇ ਤੇ ਪੋਚਾ ਲਾਉਣ। ਮੀਂਹ ਆ ਜਾਂਦਾ ਜੀ, ਕੰਮ ਦਾ ਫਲ ਵਧਾ ਜਾਂਦਾ। ਚਲੋ ਆਏ ਆ, ਪਰ ਜਿਹੜੇ ਹਿਸਾਬ ਨਾਲ ਇੰਨਾ ਮੀਂਹ ਪਿਆ ਸੀ ਨਾ, ਮੌਸਮ ਬਿਲਕੁਲ ਵੀ ਠੰਡਾ ਨਹੀਂ ਹੋਇਆ। ਗਰਮੈਸ਼ ਕੀ ਇੰਨੀ ਜ਼ਿਆਦਾ ਨਿਕਲੀ ਜਾਂਦੀ ਨਾ ਧਰਤੀ ਤੋਂ। ਆਪਣੇ ਕੱਚਾ ਥਾਂ ਹੋਣੇ ਕਰਕੇ ਜੀ ਤੇ ਨਾ ਰੇਤਾ ਚੱਪਲਾਂ ਪੈਰਾਂ ਲੱਗ ਲੱਗ ਕੇ ਸਾਰਾ ਐਂ ਗਾਂਹ ਹੀ ਆ ਜਾਂਦਾ, ਫਿਰ ਚਿਪ ਜਾਂਦਾ ਮੁੜ ਕੇ, ਫਿਰ ਆਪ ਨੂੰ ਆਪ ਮੈਂ ਕਿਹਾ ਚਲੋ ਜਿੰਨੇ ਜਿੰਨੇ ਥਾਂ 'ਚ ਆਪਾਂ ਜ਼ਿਆਦਾ ਰੇਤਾ ਲਿਆਉਂਦੇ ਉਹਨੇ ਥਾਂ 'ਚ ਲਾ ਦਿੰਦੇ। ਇੱਧਰਲੇ ਪਾਸੇ ਬਾਛੜ ਸੀਗੀ, ਸਾਫ਼ ਪਿਆ ਵਧੀਆ। ਜਿੱਧਰ ਉਹ ਸੀਗਾ ਰੇਤਾ ਖੂੰਜਿਆਂ 'ਚ ਇਕੱਠਾ ਹੋਇਆ, ਉੱਧਰ ਤਾਂ ਬੁਰਾ ਹਾਲ ਹੀ ਹੋਇਆ। ਬਸ ਜੀ ਹੁਣ ਇਹ ਤੋਂ ਬਾਅਦ ਆਟਾ ਉਟਾ ਗੁੰਨਦੇ ਆ ਤੇ ਰੋਟੀ ਪਕਾਵਾਂਗੇ। ਹਜੇ ਤਾਂ ਸ਼ੁਕਰ ਹੈ ਜੀ ਲਾਈਟ ਆ ਗਈ। ਮਧਾਣੀ ਲਾਤੀ ਸੀ ਮੈਂ, ਘਿਓ ਤਾਂ ਆ ਗਿਆ ਤੇ ਅੱਧੇ ਕੁ ਕੱਪੜੇ ਧੋਤੇ ਗਏ, ਅੱਧੇ ਰਹਿ ਗਏ ਬਸ।
ਮਸ਼ੀਨ ਕਿਉਂ ਰਿਹਾ ਕਰਤੀ?
ਮਸ਼ੀਨ ਉਹਦਾ ਅੱਜ ਉਹੀ ਹੋ ਗਿਆ ਲਾ ਤਾਂ ਤੋਂ ਬੋਰਡ ਪਤਾ ਨਹੀਂ ਤਾਂ ਸੜ ਗਿਆ, ਚੱਲੀ ਨਹੀਂ ਉੱਥੇ। ਐਂ ਹੁੰਦਾ ਹੁੰਦਾ ਮੀਂਹ ਮੂੰਹ ਚ ਨਾ ਪਤਾ ਨਹੀਂ ਲਾਈਟ ਘੱਟ ਵੱਧ ਆ ਜਾਂਦੀ, ਕੁਛ ਨਾ ਕੁਛ ਸੜਦਾ ਹੀ ਹੁੰਦਾ, ਤਾਂ ਕਰਕੇ ਉਹਦੇ ਲਾਉਣੀ ਪਈ।
ਫਰਿੱਜ ਵਾਲਾ ਭਾਈ ਆਇਆ ਨਹੀਂ ਗਏ।
ਆਏ ਨਹੀਂ ਇੰਨੇ ਦਿਨ ਹੋ ਗਏ ਜੀ ਫਿਰ ਬਿਨਾਂ ਫਰਿੱਜ ਤੋਂ ਨਾ ਮੋਟਰ ਸੜ ਗਈ ਸਾਡੇ ਫਰਿੱਜ ਦੀ। ਕਦੇ ਤਾਂ ਭੈਣ ਤੋਂ ਲਿਆਉਣੇ ਆ ਬਰਫ, ਕਦੇ ਮੁੱਲ ਲਿਆਈ ਦੀ ਹੈ। ਹੁਣ ਭੈਣ ਕੋਲ ਵੀ ਤੁਹਾਨੂੰ ਪਤਾ ਹੈ ਨਾ ਇੰਨੀ ਕਿੰਨੀ ਕੁ ਹੁੰਦੀ ਹੈ। ਹੁਣ ਕੱਲ੍ਹ ਜਿਵੇਂ ਆਪਣਾ ਸਾਰਾ ਦਿਨ ਖੇਤ ਕੰਮ ਸੀਗਾ ਤੇ
ਚਾਰ ਪੰਜ ਵਾਰੀ ਬਰਫ ਲਿਆਏ।
ਹੋਰ ਕਿੰਨੇ ਵਾਰੀ ਬਰਫ ਲਿਆਉਣੀ ਪਈ ਮੁੱਲ। ਮੁੜ ਕੇ ਦੁੱਧ ਵਗੈਰਾ ਸਾਰਾ ਗਰਮ ਕਰ ਕਰ ਰੱਖਦੇ ਆ, ਬੱਠਲਾਂ 'ਚ ਪਾਣੀ ਪਾ ਕੇ ਤੇ ਫੇਰ ਪੱਖੇ ਥੱਲੇ ਧਰ ਕੇ ਰੱਖਦੇ ਆ ਕੋਲੇ ਕਮਰਿਆਂ 'ਚ। ਔਖਾ ਹੋ ਰਿਹਾ ਜੀ ਫਰਿੱਜ ਬਣਾ। ਅੱਜ ਆਦਾ ਸੀਗਾ, ਅੱਜ ਮੋਟਰ ਦਾ ਪਾ ਜਾਂਗੇ ਅੱਜ, ਹਜੇ ਵੀ ਕੋਈ ਤਸੱਲੀ ਨਹੀਂ ਵੀ ਪਾਉਣਗੇ ਕਿ ਨਹੀਂ। ਲਓ ਜੀ ਆਪਾਂ ਆਟਾ ਗੁੰਨਣ ਲੱਗ ਗਏ, ਹੋ ਤਾਂ ਗਏ ਲੇਟ ਅੱਜ ਕਿਉਂਕਿ ਪੋਚਾ ਲਾਉਣ ਲੱਗ ਗਏ ਸਾਰੇ ਚੌਂਤਰੇ ਦੇ। ਚਲੋ ਐਂ ਹੈਗਾ ਵੀ ਚੌਂਤਰਾ ਵਧੀਆ ਬਣ ਗਿਆ। ਅੱਗੇ ਤਾਂ ਐਂ ਮੈਨੂੰ ਤਾਂ ਤੜਕੇ ਜਦੋਂ ਮੈਂ ਝਾੜੂ ਮਾਰਾਂ ਮੈਂ ਲੱਗੇ ਵੀ ਮਣਾ ਮੈਂ ਕਿਵੇਂ ਲੋਟ ਕਰੂੰਗੀ ਚੌਂਤਰੇ ਨੂੰ, ਪਰ ਜਦੋਂ ਹੁਣ ਲੋਟ ਜਾ ਹੋ ਗਿਆ, ਚਲੋ ਮਿਹਨਤ ਆਦੇ ਹੁੰਦੇ ਹਰੇਕ ਕੰਮ ਮਿਹਨਤ ਭਾਲਦਾ ਹਨਾ, ਤੇ ਵਧੀਆ ਹੋ ਗਿਆ ਚੌਂਤਰਾ ਪੋਚਾ ਲਾਏ ਤੋਂ। ਰੇਤਾ ਤਾਂ ਬਹੁਤ ਜ਼ਿਆਦਾ ਨਿਕਲਿਆ, ਤਿੰਨ ਚਾਰ ਬੱਠਲ ਭਰ ਭਰ ਕੇ ਫੇਰ ਕੱਢਿਆ ਰੇਤਾ। ਤੇ ਮੰਮੀ ਕੱਲੀ ਆ, ਕੱਲੀ ਜਵਾਨ ਹੀ ਨੀ ਉਲਟਦੀ, ਇੰਨਾ ਕੰਮ ਲੇਟ ਹੋ ਜਾਂਦਾ ਨਾ ਜਦੋਂ, ਉਦੋਂ ਹੋਰ ਹੀ ਹੋ ਜਾਂਦਾ
ਕਿ ਕੱਲ ਵਾਲੀ ਚਾਹ ਹੀ ਉਹ ਹੋ ਰਹੀ ਹੈ।
ਹੈ।
ਚਾਹ ਵਾਲਾ ਹੀ ਨਾ ਕਦੇ ਚਾਹ ਨੂੰ ਕਹਿਣੀ ਐ ਕੱਲ ਦੇ ਮੰਮੀ ਚਾਹ।
ਚਾਹ ਕੱਲ ਦੇ ਹਾਂ
ਕੱਲ ਕਹਿੰਦੀ ਨਹੀਂ ਫਿਰਦੀ ਸੀ ਤੂੰ ਚਾਹ ਚੂ ਚਾਹ ਬਾਰੇ।
ਅੱਛਾ ਆਈ ਆ ਜੀਭ ਕਦੇ ਕਦੇ ਜਦੋਂ ਉਲਟਦੀ ਨਹੀਂ ਹੁੰਦੀ ਜੀਭ, ਪਤਾ ਨਹੀਂ ਕੀ ਹੋ ਜਾਂਦਾ, ਹੋਰ ਹੀ ਕੁਛ ਨਿਕਲ ਜਾਂਦਾ। ਮੰਮੀ ਕਿ ਚੱਲੀ ਜਾਂਦੀ ਆ ਜੀ ਕੱਪੜੇ ਤੇ ਬਸ ਅੱਧੇ ਕੁ ਧੋਤੇ ਗਏ ਤੇ ਅੱਧੇ ਕੁ ਮਸ਼ੀਨ 'ਚ ਪਾ ਦਿੱਤੇ ਸੀ ਤੇ ਲਾਈਟ ਜਾ ਵੜੀ। ਲਾਈਟ ਵਾਲਿਆਂ ਦਾ ਐਂ ਹੀ ਰਹਿੰਦਾ, ਸਾਡੇ ਤਾਂ ਨਾ ਬਾਹਲਾ ਠੱਠ ਕਰਦੇ ਆ ਲਾਈਟ ਵਾਲੇ, ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ।
ਪਤਾ ਨਹੀਂ ਭਾਈ ਬਹਾਨਾ ਹੀ ਭਾਲਦੇ ਹੁੰਦੇ ਆ, ਕੋਈ ਮੀਂਹ ਨੇਰੀ ਕੋਈ ਹਵਾ ਆਵੇ, ਭਲਾ ਦੀ ਦੇਖਦੇ ਹੋਣ ਹਨਾ ਲਾਈਟ ਵਾਲੇ ਆਪਣੀ ਵੀਡੀਓ, ਕੋਈ ਪਹੁੰਚ ਜਾਂਦੀ ਕਈ ਵਾਰੀ ਹਨਾ ਜਸ਼ਨ।
ਹੂੰ।
ਆਖਣਗੇ ਇਹ ਭੈਣ ਜ਼ਿਆਦਾ ਹੀ ਪਰੇਸ਼ਾਨ ਲਾਈਟ ਤੋਂ। ਹੋਰ ਕੀ ਹੈ ਜੀ, ਤੁਹਾਨੂੰ ਪਤਾ ਜੀ ਅੱਜ ਕੱਲ੍ਹ ਸਾਰਾ ਕੰਮ ਲਾਈਟ ਤੇ ਹੁੰਦਾ ਹਨਾ। ਪਸ਼ੂਆਂ ਨੂੰ ਪਾਣੀ ਧਾਣੀ ਪਿਆਉਣਾ, ਲੀੜਾ ਕੱਪੜਾ ਧੋਣਾ, ਫਿਰ ਕਿ ਹੁਣ ਘਿਓ ਕੱਢ ਕੇ ਹਟੀ ਹਾਂ, ਘਿਓ ਕੱਢ ਕੇ ਬਸ ਆਟਾ ਗੁੰਨਣ ਲੱਗ ਗਈ। ਤੇ ਭੈਣ ਕਿਉਂ ਫੋਨ ਕਰਦੇ ਆ, ਲੱਸੀ ਲੈ ਜੂਗੀ ਪ੍ਰੀਤ ਆ ਕੇ, ਕਿਉਂਕਿ ਉਹਨਾਂ ਨੇ ਤਾਂ ਉਹਨਾਂ ਨੇ ਵੀ ਬਸ ਆਹੀ ਟਾਈਮ ਹੁੰਦਾ ਰੋਟੀ ਦਾ, ਫਿਰ ਲੱਸੀ ਲੱਸੀ ਤੋਂ ਬਿਨਾਂ ਔਖੀ ਹੋ ਜਾਂਦੀ ਹੈ ਜੀ ਖਾਣੀ। ਤੇ ਫੋਨ ਕਰਦੇ ਆ, ਪ੍ਰੀਤ ਲੈ ਜੂਗੀ, ਜੇ ਨਾ ਪ੍ਰੀਤ ਆਈ ਤਾਂ ਆਪਣਾ ਜਸ਼ਨਾ ਫੜਾਇਆ ਹੋਊਗਾ। ਦੁੱਧ ਦਾ ਜਸ਼ਨਾ ਫੜਾਇਆ ਸੀ ਸਵੇਰੇ ਹੀ, ਉਦੋਂ ਲਾਈਟ ਹੈ ਨਹੀਂ ਸੀਗੀ, ਨਹੀਂ ਤਾਂ ਲੱਸੀ ਫੜਾ ਵੀ ਉਹਦੀ ਫੜਾ ਦਿੰਦੇ ਹੁੰਦੇ ਦੁੱਧ ਦੇ ਨਾਲ ਹੀ। ਲਓ ਜੀ ਸਾਢੇ ਨੌ ਦਾ ਟਾਈਮ ਹੋ ਗਿਆ, ਅੱਗੇ ਨੌ ਵਜੇ ਦੇ ਨਾਲ ਰੋਟੀ ਪਕਾ ਲੈਂਦੇ ਸੀ, ਖਾਣ ਲੱਗ ਜਾਂਦੇ ਸੀ ਮੰਮੀ ਹਨਾ।
ਕੰਮ ਉਲਝ ਜਾਂਦਾ ਜਦੋਂ ਮੀਂਹ ਪੈ ਜਾਂਦਾ, ਵੱਧ ਜਾਂਦਾ ਕੰਮ।
ਹੋਰ ਵੱਧ ਜਾਂਦਾ ਕੰਮ, ਇੱਕ ਲਾਈਟ ਨੇ ਉਹ ਕਰਾਤਾ, ਸਾਰੇ ਕੰਮ ਲੇਟ ਹੋ ਗਏ। ਹਜੇ ਕੱਪੜੇ ਅੱਗੇ ਸੱਤ ਵਜੇ ਦੇ ਨਾਲ ਧੋ ਕੇ ਸੁੱਕਣੇ ਲਾ ਦਿੰਦੇ ਸੀ ਮੰਮੀ, ਤੇ ਅੱਜ ਹਜੇ ਤੀਕਰ ਮਸ਼ੀਨ ਚੱਲੀ ਜਾਂਦੀ ਹੈ, ਹੁਣ ਵੀ ਵਿਚਾਲ ਦੀ ਘੰਟਾ ਸਾਰਾ ਕੱਟ ਲਾਤਾ। ਚਲੋ ਜੀ ਆਪਾਂ ਅੱਧੀਆਂ ਕੁ ਰੋਟੀਆਂ ਪਕਾ ਲਈਆਂ, ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸ਼ੇਰੂ ਤੇ ਚਿੰਮੀ ਦੀਆਂ, ਤੇ ਆਪਾਂ ਕੱਢ ਦਈਏ, ਹਜੇ ਤਾਂ ਆਈਆਂ ਨਹੀਂ। ਬਸ ਜੀ ਫਿਰ ਇਹ ਤੋਂ ਬਾਅਦ ਰੋਟੀ ਖਾ ਲੈਣ ਤਾਂ ਸਾਰੇ ਖੇਤ ਜਾ ਵੜੇ, ਭਾਂਡੇ ਚੱਕੇ ਜਾਂਦੇ ਆ, ਰੋਟੀ ਖਾ ਲੈਣ, ਕੰਮ ਨਿਬੜ ਜਾਂਦਾ ਫਿਰ।
ਫਿਰ ਭਾਂਡੇ ਭਾਂਡੇ ਚੱਕੇ ਜਾਣ, ਫਿਰ ਕੰਮ ਨਿਬੜ ਜਾਂਦਾ। ਜਿੰਨਾ ਚਿਰ ਬੰਦੇ ਰੋਟੀ ਖਾਂਦੇ ਉਹਨਾਂ ਚਿਰ ਕੰਮ ਨਹੀਂ ਨਿਬੜਦਾ।
ਹੂੰ ਆਪ ਵੀ ਝਾਕੀ ਜਾਂਦੇ ਉਹਨਾਂ, ਐ ਹੋ ਜਾਂਦਾ ਵੀ ਜੇ ਖਾਣ ਲੱਗ ਗਈਆਂ ਵੀ ਫਿਰ ਆ ਜਾਣਗੇ, ਆਖਣਗੇ ਰੋਟੀ ਲਿਆਓ ਫਟਾਫਟ, ਆਪ ਦੀ ਰੋਟੀ ਖਾਓ ਹੋ ਜਾਂਦੀ।
ਹੋਰ।
ਲਓ ਜੀ ਲੱਕੜਾਂ ਦੀ ਅੱਗ ਤਾਂ ਇੰਨੀ ਸੋਹਣੀ ਬਣਦੀ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ, ਤੇ ਬਹੁਤ ਵਧੀਆ ਰੋਟੀਆਂ ਆਉਂਦੀਆਂ। ਦੇਖੋ ਚਲੋ ਜੀ ਰੋਟੀ ਰੋਟੀ ਪਕਾ ਲਈਏ, ਫੇਰ ਮਿਲਦੇ। ਲਓ ਜੀ ਸ਼ਾਮ ਦਾ ਟਾਈਮ ਹੋ ਗਿਆ, ਸ਼ਾਮ ਦਾ ਪੰਜ ਵੱਜ ਗਏ, ਤੇ ਸੋਨੂੰ ਤੜਕੇ ਉਦੋਂ ਰੋਟੀ ਬਣਾਉਂਦੇ ਸੀ, ਇਸ ਤੋਂ ਬਾਅਦ ਹੁਣ ਮਿਲ ਰਹੇ ਆ। ਬਸ ਜੀ ਇਸ ਤੋਂ ਬਾਅਦ ਸਾ ਤੁਹਾਨੂੰ ਪਤਾ ਹੀ ਹੈ, ਚਾਹ ਚੂ ਕਰੀ, ਭਾਂਡੇ ਭੁੰਡੇ ਚੱਕੇ, ਤੇ ਮੁੜ ਕੇ ਲਾਈਟ ਸਕ ਲਾਈਟ ਦੇ ਕੱਟ ਲੱਗਣ ਲੱਗ ਗਏ, ਆ ਗਈ ਬਾਗੀ ਆ ਗਈ ਬਾਗੀ।
ਗਰਮੀ ਬਾਹਲੀ ਹੈ, ਮੁੜਕਾ ਆ ਗਿਆ।
ਗਰਮੀ ਗਰਮੀ ਤਾਂ ਬਾਹਲੀ ਹੈ ਜੀ, ਕੋਈ ਆਏ ਨਹੀਂ ਕਹਿ ਸਕਦਾ ਵੀ ਇੰਨਾ ਮੀਂਹ ਪਾਇਆ, ਮੀਂਹ ਬਹੁਤ ਆਇਆ ਕੱਲ। ਲਓ ਜੀ ਆਪਾਂ ਲੱਗ ਗਏ ਸਬਜ਼ੀ ਬਣਾਉਣ। ਆਪਾਂ ਬਣਾਵਾਂਗੇ ਕੱਦੂ, ਇੱਕ ਆਪਾਂ ਕੱਦੂ ਬਣਾਵਾਂਗੇ, ਇੱਕ ਥੋੜੀਆਂ ਜਿਹੀਆਂ ਫਲੀਆਂ ਤੇ ਹੈਗੀ ਸੀ ਮੰਮੀ ਨਾ ਕੱਲ ਤੋੜ ਕੇ ਲਿਆਈ ਸੀ ਸ਼ਾਮ ਨੂੰ ਥੋੜੀਆਂ ਜਿਹੀਆਂ, ਸਵੇਰੇ ਆਏ ਸੀ ਸਵੇਰੇ ਬਣਾਵਾਂਗੇ। ਸਵੇਰੇ ਐਸਾ ਉਲਝੇ ਪੋਚੇ ਪੂਚਿਆਂ 'ਚ, ਪੋਚਿਆਂ ਨੇ ਕੰਮ ਵਧਾਤਾ, ਫਿਰ ਲਾਈਟ ਨਹੀਂ ਆਈ, ਕਿਉਂ ਮਧਾਣੀ ਵਗੈਰਾ ਲੇਟ ਲਾਈ, ਘਿਓ ਵਗੈਰਾ ਲੇਟ ਕੱਢਿਆ, ਫਿਰ ਆਪਣਾ ਕੀ ਨਾਂ ਲੈਂਦੇ ਹੁੰਦੇ ਆ ਕਿ ਕੱਪੜੇ ਲੇਟ ਧੋਤੇ ਬਹੁਤ, ਤੇ ਬਸ ਐ ਉਲਝ ਜੇ ਗਿਆ ਕੰਮ। ਫਿਰ ਮੈਂ ਕਿਹਾ ਚੱਲ ਹੁਣ ਬਣਾ ਦੂੰਗੀ ਮੈਂ, ਤੇ ਪਹਿਲਾਂ ਆਪਾਂ ਕੱਦੂ ਦੀ ਬਣਾ ਦਾਂਗੇ, ਫਿਰ ਬਾਅਦ ਚ ਇਹਨੂੰ ਤੜਕ ਲਾਂਗੇ ਕਿਤੇ ਜੇ, ਕਿਉਂਕਿ ਆਪਣੇ ਜਸ਼ਨ ਨੇ ਤਾਂ ਫਿਰ ਇਹ ਖਾਣੀ ਨਹੀਂ ਤਲੀ ਹੋਈ ਸਬਜ਼ੀ, ਤਾਂ ਕਰਕੇ ਜਸ਼ਨਾ ਤਾਂ ਆਪਣਾ ਕੱਦੂ ਖਾਊਗਾ। ਤੇ ਥੋੜੀ ਥੋੜੀ ਆਪਾਂ ਇਹ ਲੈ ਲਾਂਗੇ ਨਾਲ ਸੁੱਕੀ, ਤੇ ਕੁਛ ਤਾਂ ਕੱਦੂ ਦੀ ਖਾ ਲਾਂਗੇ। ਤੇ ਸਾਰੀਆਂ ਭੈਣਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਜਿਹੜੇ ਸਾਰੇ ਭੈਣ ਭਰਾ ਆਪਣੇ ਚੈਨਲ ਨਾਲ ਇੰਨੀ ਜ਼ਿਆਦਾ ਸਪੋਰਟ ਕਰਦੇ ਆ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵਧੀਆ ਲੱਗਦਾ। ਤੇ ਕੱਲ ਜਿਵੇਂ ਆਪਾਂ ਵੀਡੀਓ ਵੀਡੀਓ 'ਚ ਮੈਂ ਦਿਖਾਇਆ ਸੀ ਵੀ ਆਪਣੀ ਰਸੋਈ ਚੌਂਗੀ ਸੀ, ਸਾਰੀਆਂ ਭੈਣਾਂ ਨੇ ਉਹ ਕਰਿਆ, ਕਹਿੰਦੇ ਦੀਦੀ ਕਾਗਜ਼ ਪਾ ਕੇ ਨਾ ਤੇ ਮਿੱਟੀ ਪਾ ਦਿਓ ਉੱਤੇ ਇਹਦੇ ਸਮਾਰ ਕੇ। ਬਸ ਜੀ ਮਾੜਾ ਮੋਟਾ ਜਿਹਾ ਵਿਹਲੇ ਹੋਣ ਤੋਂ ਫੇਰ ਕਰਦੇ ਆ ਇਹਨਾਂ ਦਾ ਵੀ ਮਿੱਟੀ ਵਗੈਰਾ ਪਾਉਣਗੇ ਚੰਗੀ ਤਰ੍ਹਾਂ ਕਾਗਜ਼ ਪਾ ਕੇ, ਕਿਉਂਕਿ ਮੀਂਹ ਕਣੀ ਦੇ ਵਿੱਚ ਔਖਾ ਹੋ ਜਾਂਦਾ ਜੀ। ਬਸ ਜਦੋਂ ਐ ਹੋ ਜੇ ਤਾਂ ਮਾੜਾ ਮੋਟਾ ਮੀਂਹ ਹੋਵੇ ਫੇਰ ਤਾਂ ਨਹੀਂ, ਫੇਰ ਤਾਂ ਕੋਈ ਚੱਲ ਜਾਂਦਾ, ਇੰਨਾ ਨਹੀਂ ਫੇਰ ਨਹੀਂ। ਜਦੋਂ ਜ਼ਿਆਦੇ ਆ ਜਾਏ ਨਾ ਪੂਰਾ ਜ਼ੋਰ ਦਾ ਮੀਂਹ, ਫੇਰ ਚੋਣ ਲੱਗ ਜਾਂਦੇ ਆ, ਫੇਰ ਇੰਨਾ ਮਨ ਦੁਖੀ ਹੁੰਦਾ ਨਾ, ਫਿਰ ਤਾਂ ਐਂ ਹੋ ਜਾਂਦਾ ਵੀ ਮਨਾ ਕਿਹੜਾ ਸਮਾਨ ਕਿੱਧਰ ਕਰੀਏ, ਕਿੱਥੇ ਧਰੀਏ ਹਨਾ, ਜਿੱਥੇ ਬਚ ਵੀ ਛਿੱਟੇ ਨਾ ਪੈਣ, ਜਿੱਥੋਂ ਵੀ ਚੋਵੇਂ ਨਾ ਰਸੋਈ। ਤੇ ਬਸ ਜੀ ਚਲੋ ਤੁਸੀਂ ਸਾਰੇ ਭੈਣ ਭਰਾਵਾਂ ਨੇ ਕਿਹਾ ਵੀ ਵਾਹਿਗੁਰੂ ਵਧੀਆ ਘਰ ਪਵਾਊਗਾ ਕਦੇ, ਤੇ ਕਾਫੀ ਚਿਰ ਹੋ ਗਿਆ ਜੀ ਆਪਣੇ ਘਰ ਪਾਏ ਨੂੰ ਨਾ, ਵੀਹ ਸਾਲਾਂ ਵਾਂਗੂ ਹੋ ਗਿਆ, ਵੀਹ ਬਾਈ ਸਾਲ ਹੋ ਗਏ। ਤੇ ਚਲੋ ਕੋਈ ਨਹੀਂ, ਜਿੱਦੇ ਵਾਹਿਗੁਰੂ ਦੀ ਕਿਰਪਾ ਹੋਈ ਬਣ ਜਾਣਾ। ਤੇ ਬਸ ਜੀ ਆਪਾਂ ਲਾਵਾਂਗੇ ਤੜਕਾ ਛੜਕਾ, ਕੁੱਕਰ ਦੇ ਵਿੱਚ ਹੀ ਧਰਾਂਗੇ, ਕਿਉਂ ਓਹੋ ਮਸਾਲਾ ਪੈ ਗਿਆ, ਕਿਉਂਕਿ ਸਬਜ਼ੀ ਸਬਜ਼ੀਆਂ ਦੋ ਬਣਾਉਣੀਆਂ ਆਪਾਂ, ਫਿਰ ਦੁੱਧ ਬਾਅਦ ਵੀ ਗਰਮ ਕਰਨਾ, ਫਿਰ ਮਾੜੇ ਮਾੜੇ ਟਾਈਮ ਲੱਗ ਜੂਗਾ, ਤਾਂ ਕਰਕੇ ਆਪਾਂ ਕੁੱਕਰ ਦੇ ਵਿੱਚ ਹੀ ਬਣਾਵਾਂਗੇ। ਚਲੋ ਜੀ ਮਸਾਲਾ ਵਗੈਰਾ ਰਗੜ ਕੇ ਤੇ ਫਿਰ ਆਪਾਂ ਤੇ ਬਾਕੀ ਜੀ ਜਿਹੜੀ ਆਪਾਂ ਸਵੇਰੇ ਵੀਡੀਓ ਪਾਈ ਆ ਵੀ ਪਾਉਣੀ ਤਾਂ ਇਹ ਕੱਲ੍ਹ ਹੀ ਸੀਗੀ, ਤੇ ਪਤਾ ਨਹੀਂ ਤਾਂ ਭਾਈ ਮੀਂਹ ਦਾ ਕਰਕੇ ਕੀ ਹੋਇਆ ਕੀ ਨਹੀਂ ਪਤਾ ਹੀ ਨਹੀਂ। ਅੱਗੇ ਤਾਂ ਵਧੀਆ ਪੈ ਜਾਂਦੀ ਸੀਗੀ ਟਾਈਮ ਨਾਲ ਵੀਡੀਓ ਵਧੀਆ, ਪਰ ਕੱਲ੍ਹ ਤਾਂ ਨੈਟਵਰਕ ਪ੍ਰੋਬਲਮ ਇੰਨੀ ਜ਼ਿਆਦਾ ਹੋਈ, ਵੀਡੀਓ ਨਾ ਪਵੇ, ਵੀਡੀਓ ਗਾਹਾਂ ਹੀ ਨਾ ਹੋਵੇ, ਹੱਲੇ ਹੀ ਨਾ, ਪਤਾ ਨਹੀਂ ਕੀ ਹੋ ਗਿਆ ਕੀ ਨਹੀਂ। ਫਿਰ ਮੈਂ ਕਿਹਾ ਚੱਲ ਹੁਣ ਤਾਂ ਮੈਂ ਕਿਹਾ ਜਦੋਂ ਪੈਂਦੀ ਨਹੀਂ ਫਿਰ ਹਨਾ ਕਾਹਨੂੰ ਨੌ ਦਸ ਵਜੇ ਮੈਂ ਕਿਹਾ ਲੇਟ ਪਊਗੀ, ਕੀ ਫਾਇਦਾ ਫਿਰ, ਕਿਉਂਕਿ ਸਾਰੇ ਭੈਣ ਭਰਾ ਆਪਦਾ ਕੰਮ ਧੰਦਾ ਨਿਬੇੜ ਕੇ ਸੌਂ ਜਾਂਦੇ ਆ ਉਦੋਂ ਨੂੰ। ਮੈਂ ਕਿਹਾ ਚੱਲ ਸਵੇਰੇ ਪਾ ਦਾਂਗੇ। ਫਿਰ ਸਵੇਰੇ ਮੈਂ ਬਸ ਚਾਹ ਚੂਹ ਪੀਂਦੇ ਕਰਦੇ ਉਹਦੀ ਪਾਤੀ। ਤੇ ਅੱਜ ਵੀ ਕਹਿ ਨਹੀਂ ਸਕਦੇ ਜੀ ਪਊਗੀ ਕਿ ਨਹੀਂ, ਕਿਉਂਕਿ ਨੈਟਵਰਕ ਅੱਜ ਵੀ ਬਹੁਤ ਸਲੋ ਆ, ਪਤਾ ਨਹੀਂ ਕੀ ਗੱਲ ਆ। ਤੇ ਚਲੋ ਨਾ ਪਈ ਤਾਂ ਫਿਰ ਸਵੇਰੇ ਸਹੀ, ਜੇ ਨੈਟਵਰਕ ਵਧੀਆ ਰਿਹਾ ਵੀਡੀਓ ਅਪਲੋਡ ਹੋਊਗੀ ਫਿਰ ਹੁਣ ਅੱਜ ਹੀ ਪਾ ਦਾਂਗੇ ਸ਼ਾਮ ਨੂੰ।
ਤੇ ਇੱਕ ਨਾ ਬਲਜੀਤ ਕੌਰ ਨਾਂ ਤੇ ਆ, ਉਹ ਦੀਦੀ ਕਹਿ ਰਹੇ, ਪਤਾ ਨਹੀਂ ਦੀਦੀ ਹੈ ਪਤਾ ਨਹੀਂ ਆਂਟੀ ਹੈ, ਕਹਿੰਦੇ ਮੈਂ ਤੁਹਾਡੇ ਵਲੌਗ ਬਹੁਤ ਟਾਈਮ ਦੀ ਦੇਖ ਰਹੀ ਹਾਂ, ਕਹਿੰਦੇ ਤੁਸੀਂ ਮੇਰਾ ਨਾਂ ਨਹੀਂ ਲੈਂਦੇ। ਲਓ ਜੀ, ਆਪਾਂ ਬਲਜੀਤ ਕੌਰ ਜੀ ਦਾ ਨਾਂ ਲੈਤਾ। ਤੇ ਪਲੀਜ਼ ਭੈਣ, ਕੋਈ ਵੀ ਭੈਣ ਭਰਾ ਗੁੱਸਾ ਨਾ ਕਰਿਆ ਕਰੋ ਜੀ, ਹਨਾ, ਕਿਉਂਕਿ ਮੈਂ ਸਾਰੇ ਭੈਣ ਭਰਾਵਾਂ ਦਾ ਹੀ ਦਿਲੋਂ ਧੰਨਵਾਦ ਕਰਦੀ ਹਾਂ, ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਆਪਣੇ ਚੈਨਲ ਨੂੰ ਇੱਥੋਂ ਤੱਕਰ ਲੈ ਕੇ ਆਏ ਆ। ਮੇਰੀਆਂ ਭੈਣਾਂ ਜਿਹੜੀਆਂ, ਭਰਾ ਮੇਰੇ ਸ਼ੇਅਰ ਕਰਦੇ ਆ ਵੀਡੀਓ ਨੂੰ, ਹਨਾ, ਵਧੀਆ ਆਪਣੇ ਫੈਮਿਲੀ ਨੂੰ ਪਸੰਦ ਕਰਦੇ ਆ, ਆਪਣੇ ਬਲੌਗ ਪਸੰਦ ਕਰਦੇ ਆ, ਹਨਾ। ਤੁਹਾਡਾ ਧੰਨਵਾਦ ਮੈਂ ਜਿੰਨਾ ਕਰਾਂ ਓਨਾ ਹੀ ਥੋੜਾ ਜੀ। ਤੇ ਚਲੋ ਜੀ, ਆਪਾਂ ਲਾ ਦਈਏ ਤੜਕਾ ਸ਼ੜਕਾ। ਲਓ ਜੀ, ਆਪਾਂ ਪਾਤਾ ਤੇਲ ਤੇ ਜੀਰਾ ਆਪਣਾ ਕੜਕ ਗਿਆ। ਪਹਿਲਾਂ ਤਾਂ ਜੀ ਅੱਗ ਮਚਾਈ ਮਸਾਂ, ਤੇ ਬਸ ਕੇਰਾਂ ਕੱਦੂ ਦੀ ਧਰ ਦਈਏ, ਫਿਰ ਆਪਾਂ ਲਾ ਦਾਂਗੇ ਤੜਕਾ ਦੂਸਰੀ ਦਾਲ ਨੂੰ, ਸਬਜ਼ੀ ਨੂੰ। ਦਾਲ ਹੀ ਨਿਕਲਦਾ ਮੂੰਹ ਚੋਂ। ਜਿੱਦੇ ਦਾਲ ਧਰੀਏ ਕੋਈ ਮੂੰਗੀ ਮਾਂਗੀ ਵਗੈਰਾ ਦੀ, ਉਹਦੇ ਨਿਕਲਦਾ ਸਬਜ਼ੀ, ਜਿੱਦੇ ਕੋਈ ਸਬਜ਼ੀ ਬਣਾਈਏ ਉਹਦੇ ਮੂੰਹ ਚੋਂ ਨਿਕਲਦਾ ਦਾਲ। ਲਓ ਜੀ, ਸਬਜ਼ੀ ਆਪਾਂ ਧੋ ਕੇ ਰੱਖੀ ਸੀ। ਆਪਾਂ ਬਣਾਵਾਂਗੇ ਜੀ ਦੁੱਧ ਪਾ ਕੇ। ਦੁੱਧ ਪਾ ਕੇ ਵਧੀਆ ਲੱਗਦੀ ਹੈ, ਨਾਲੇ ਸਰ ਜਾਂਦਾ ਜੀ ਵਧੀਆ ਦੋਨੇ ਟਾਈਮ, ਸਵੇਰੇ ਸ਼ਾਮ, ਕਿਉਂਕਿ ਤੜਕੇ ਤਾਂ ਜੀ ਹੋਰ ਹੀ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ, ਝਾੜੂ ਪੋਚੇ ਦਾ, ਬੋਕਰ ਦਾ, ਕੱਪੜਿਆਂ ਦਾ। ਲਓ ਆਪਾਂ ਲਾ ਦਈਏ ਢੱਕਣ, ਪਾਣੀ ਸੁਕਾ ਕੇ ਬਿਲਕੁਲ ਜਮਾ ਫੇਰ ਦੁੱਧ ਪਾਵਾਂਗੇ। ਚਲੋ ਜੀ, ਫਿਰ ਮਿਲਦੇ ਹਾਂ। ਲਓ ਜੀ, ਦੂਜੀ ਸਬਜ਼ੀ ਆਪਾਂ ਬਣਾਤੀ, ਹੁਣ ਆਪਾਂ ਬਣਾਵਾਂਗੇ ਸੁੱਕੀ ਸਬਜ਼ੀ।
ਥੋੜੀਆਂ ਜਿਹੀਆਂ ਫਲੀਆਂ ਸੀਗੀਆਂ ਜੀ, ਤਿੰਨ ਪਾਲੇ ਗੰਢੇ, ਤੇ ਮੈਂ ਕਿਹਾ ਖਰਾਬ ਕਾਹਨੂੰ ਕਰਨੇ, ਚਲੋ ਬਣਾ ਲੈਂਦੇ ਆ। ਟਾਈਮ ਟੂਮ ਤਾਂ ਨਹੀਂ ਲੱਗਦਾ ਜੀ, ਪੰਜ ਮਿੰਟਾਂ 'ਚ ਉਹ ਸਬਜ਼ੀ ਬਣ ਗਈ। ਬਸ ਜਿੰਨਾ ਚਿਰ ਅੱਗ ਨਹੀਂ ਮੱਚਦੀ ਉਹਨਾਂ ਚਿਰ ਹੀ ਟਾਈਮ ਲੱਗਦਾ, ਜਦੋਂ ਅੱਗ ਚੜ ਜਾਂਦੀ ਹੈ ਲੱਕੜਾਂ ਨੂੰ ਫੇਰ ਨਹੀਂ ਟਾਈਮ ਲੱਗਦਾ। ਨਾਲ ਮੈਂ ਲਿਆ ਕੇ ਇੱਕ ਪਾਥੀ ਲਾਤੀ ਤੇ ਐਵੇਂ ਹੀ ਇੱਕ ਪਾਥੀ ਨਾਲ ਲਾ ਕੇ ਦੁੱਧ ਗਰਮ ਗਰਮ ਕਰ ਲਾਂਗੇ। ਸਾਫ਼ ਹੀ ਰਹੇਗੀ ਇੱਕ ਫਲੀ, ਇੱਕ ਫਲੀ, ਇੱਕ ਫਲੀ ਕਰਨਾ। ਇੰਨੀ ਜ਼ਿਆਦਾ ਗਰਮੀ ਹੈ ਜੀ, ਕੋਈ ਕਹਿ ਨਹੀਂ ਸਕਦਾ ਵੀ ਮੀਂਹ ਪਾਇਆ, ਬੁਰਾ ਹਾਲ ਹੈ। ਐਂ ਭਿੱਜ ਜਾਂਦੇ ਆ ਬਿੰਦੇ ਝੱਟੇ ਬਿੰਦੇ ਝੱਟੇ। ਇੰਨੀ ਤੇਹ ਲੱਗਦੀ ਹੈ ਜੀ ਪਾਣੀ ਦੀ, ਐਂ ਲੱਗਦਾ ਪਾਣੀ ਪੀ ਚੱਲੀਏ, ਪਾਣੀ ਪੀ ਚੱਲੀਏ। ਲਓ ਜੀ, ਸਬਜ਼ੀ ਆਪਣੀ ਬਣ ਗਈ। ਥੋੜਾ ਥੋੜਾ ਲੂਣ ਮਿਰਚ ਪਊਗਾ, ਜ਼ਿਆਦਾ ਨਹੀਂ, ਕਿਉਂਕਿ ਥੋੜੀ ਹੈ, ਬਸ ਦੋ ਹੀ ਬਾਟੀਆਂ। ਚਲੋ ਇੰਨਾ ਸਾਰੇ ਥੋੜੀ ਥੋੜੀ ਲੈ ਲਾਂਗੇ ਜਸ਼ਨ ਦੇ, ਨਹੀਂ ਤਾਂ ਮੈਂ ਹੋਰ ਭਾਰ ਲਿਆਉਂਦੀ ਜਿੱਥੇ ਆ ਜਾਂਦੀਆਂ ਥੋੜੀਆਂ ਮਾੜੀਆਂ ਮੋਟੀਆਂ ਹੋਰ, ਪਰ ਮੈਂ ਕਿਹਾ ਚੱਲ ਬਹੁਤ ਆ ਇੰਨੀਆਂ, ਕਿਉਂਕਿ ਜਸ਼ਨ ਨੇ ਤਾਂ ਖਾਣੀ ਨਹੀਂ, ਕਿਉਂਕਿ ਆਪਾਂ ਨੂੰ ਹੋਰ ਸਬਜ਼ੀ ਤਾਂ ਫਿਰ ਬਣਾਉਣੀ ਪੈਂਦੀ, ਕਿਉਂਕਿ ਆਪਣੇ ਜਸ਼ਨੇ ਵਾਸਤੇ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਥੋੜੀ ਥੋੜੀ ਲੈ ਲਾਂਗੇ, ਰੋਟੀਆਂ 'ਚ ਧਰ ਲਾਂਗੇ ਜਿਵੇਂ ਚਟਨੀ ਧਰਦੇ ਹੁੰਦੇ ਆ। ਚਲੋ ਇੰਨੇ ਨਾਲ ਟੇਸਟ ਜਾ ਜੂਗਾ ਹਨਾ, ਖਰਾਬ ਨਹੀਂ ਹੋਣੀ। ਬਸ ਹੁਣ ਆਪਾਂ ਮਗਰ ਦੀ ਮਗਰ ਧਰ ਦਾਂਗੇ ਦੁੱਧ ਗਰਮ, ਫਿਰ ਆਪਾਂ ਉੱਧਰ ਚੱਲਦੇ ਹਾਂ। ਸਾਹ ਕਰਦਾ ਰੱਬ ਸਾਹ। ਚਲੋ ਜੀ, ਸਬਜ਼ੀ ਰੈਡੀ ਆਪਣੀ। ਕਈ ਭੈਣਾਂ ਕਹਿੰਦੀਆਂ ਦੀਦੀ ਤੁਸੀਂ ਚੁੱਲ੍ਹੇ ਤੇ ਜਦੋਂ ਕੁਕਿੰਗ ਕਰਦੇ ਹੋ ਕਹਿੰਦੇ ਬਹੁਤ ਵਧੀਆ ਲੱਗਦੇ ਹੋ। Thank you ਜੀ ਤੁਹਾਡਾ ਸਾਰੀਆਂ ਭੈਣਾਂ ਦਾ, ਕਿਉਂਕਿ ਆਪਣੀ ਰਸੋਈ ਦੇ ਵਿੱਚ ਜੀ ਹਵਾ ਨਹੀਂ ਲੱਗਦੀ। ਬਾਕੀ ਐ ਹੁੰਦਾ ਵੀ ਖੁੱਲੇ ਦੇ ਵਿੱਚ ਵਧੀਆ ਆਪਣੇ ਹਨਾ, ਇੱਥੇ ਵਧੀਆ ਚੌਂਤਰਾ ਖੁੱਲਾ ਜਿਹਾ ਮੈਨੂੰ ਤਾਂ ਵਧੀਆ ਲੱਗਦਾ ਗਾ। ਅੰਦਰ ਜੇ ਤਾਂ ਮੇਰਾ ਨਾ ਦਮ ਘੁੱਟਦਾ। ਚਲੋ ਜੀ, ਲਓ ਜੀ, ਆਪਾਂ ਗੁੰਨਣ ਲੱਗ ਗਏ ਜੀ ਆਟਾ, ਦੁੱਧ ਬਾਅਦ ਸਾਂਭਤਾ ਤੇ ਮੰਮੀ ਕੱਢੀ ਜਾਂਦੇ ਝੋਟੀ ਦੀ ਧਾਰ। ਕੂਲਰ ਪੱਖੇ ਚੱਲੀ ਜਾਂਦੇ ਆ ਜੀ, ਮੰਜੇ ਮੁੰਜੇ ਡਾਹ ਕੇ ਆਪਣਾ ਜਸ਼ਨਾ ਬੈਠਾ ਆਰਾਮ ਨਾਲ ਪੱਖੇ। ਗਰਮੀ ਸੀ ਬਹੁਤ ਜ਼ਿਆਦਾ ਕੂਲਰ ਮੂਹਰੇ ਤੇ ਸਾਰਾ ਦਿਨ ਤੁਰਿਆ ਫਿਰਦਾ ਜੀ। ਚਲੋ ਆਏ ਆ ਚਾਅ ਇਹਨੂੰ ਥੋੜਾ ਜਿਹਾ ਹਨਾ ਰਹਿੰਦਾ ਟਰੈਕਟਰ ਦਾ। ਤੇ ਬਸ ਕੱਲ ਨੂੰ ਕੱਲ ਤੋਂ ਸਕੂਲ ਸਟਾਰਟ ਹੋ ਜਾਣਗੇ ਤੇ ਹਜੇ ਕੱਲ ਨੂੰ ਤਾਂ ਜਾਂਦੇ ਨਹੀਂ ਸਕੂਲ ਇਹ, ਪਰਸੋਂ ਤੱਕ ਜਾਣਗੇ। ਤੇ ਆਹੀ ਕਰਦੇ ਹੁੰਦੇ ਜਵਾਕ, ਆਖ ਦਿੰਦੇ ਆ ਵੀ ਵੀ ਮੰਮੀ ਕੋਈ ਨਹੀਂ ਆਉਂਦਾ। ਮੈਂ ਕਿਹਾ ਕੋਈ ਵੀ, ਸਾਰੇ ਤੁਹਾਡੇ ਵਰਗੇ ਹੀ ਆ, ਜੇ ਤੁਸੀਂ ਜਾਓਗੇ ਸਾਰੇ ਆਉਣਗੇ। ਚਲੋ ਜੀ, ਇੱਕ ਅੱਧੇ ਦਿਨ ਨਾਲ ਕੀ ਹੁੰਦਾ। ਤੇ ਲਓ ਜੀ, ਬਸ ਆਪਾਂ ਗੁੰਨਣ ਲੱਗ ਗਏ ਆਟਾ। ਟਾਈਮ ਹੋ ਗਿਆ ਭਾਈ ਸਾਢੇ ਛੇ ਹੋ ਗਏ ਜੀ ਤੇ ਜਸ਼ਨ ਦੇ ਡੈਡੀ ਵੀ ਧਾਰ ਕਢਾਈ ਜਾਂਦੇ ਆ। ਕਈ ਭੈਣਾਂ ਪੁੱਛਦੀਆਂ ਹੁੰਦੀਆਂ ਕਮੈਂਟ ਕਰਕੇ, ਕਹਿੰਦੇ ਵੀ ਜਸ਼ਨ ਦੇ ਡੈਡੀ ਦਾ ਨਾਮ ਦੱਸੋ ਕੀ ਆ। ਇਹਨਾਂ ਦਾ ਨਾਮ ਹੈਗਾ ਜੀ ਗੁਰਪ੍ਰੀਤ। ਤੇ ਮੈਨੂੰ ਆਦਤ ਹੀ ਬਣੀ ਹੈ ਜਸ਼ਨ ਦੇ ਡੈਡੀ ਕਹਿਣ ਦੀ, ਤੇ ਬਸ ਮੈਂ ਉਹੀ ਮੂੰਹ ਚੜਿਆ, ਮੈਂ ਉਹੀ ਕਹਿ ਦਿੰਦੀ ਹਾਂ। ਨਾਂ ਜਾਂ ਲੈਣਾ ਥੋੜਾ ਜਿਹਾ ਔਖਾ ਜਿਹਾ ਲੱਗਦਾ ਜੀ। ਲਓ ਜੀ, ਬਸ ਆਪਾਂ ਗੁੰਨ ਕੇ ਉਹਦਾ ਆਟਾ ਤੇ ਕੇਰਾਂ ਦੁੱਧ ਵਾ ਸਾਂਭਾਂਗੇ। ਮੈਂ ਗਰਮ ਤਾਂ ਰੱਖਿਆ, ਦੁੱਧ ਹੋਈ ਜਾਂਦਾ। ਫਿਰ ਆਏ ਆ ਨਾ ਮਾੜਾ ਜਿਹਾ ਵਧੀਆ ਕੱਢ ਜਾਵੇ, ਫਿਰ ਵਧੀਆ ਮੋਟੀ ਜਿਹੀ ਮਲਾਈ ਆ ਜਾਂਦੀ ਹੈ, ਫਿਰ ਘਿਓ ਆ ਜਾਂਦਾ ਵਧੀਆ। ਲਓ ਜੀ, ਆਪਾਂ ਲੱਗ ਗਏ ਜੀ ਰੋਟੀ ਤੇ ਟਾਈਮ ਹੋ ਗਿਆ ਸੱਤ ਦਾ, ਸੱਤ ਵੱਜ ਕੇ ਹੋ ਗਏ ਪੰਜ ਦਸ ਮਿੰਟ। ਤੇ ਇਸ ਵੇਲੇ ਜੀ ਆਪਾਂ ਚੁੱਲ੍ਹੇ ਤੇ ਲਾਉਣੇ ਹੁੰਦੇ ਰੋਟੀ, ਕਿਉਂਕਿ ਮੰਮੀ ਉੱਧਰ ਪਸ਼ੂਆਂ ਨੂੰ ਲੇਟੀ ਦਾਣਾ ਧਰਦੇ ਹੁੰਦੇ ਆ ਤੇ ਪਾਣੀ ਪੂਣੀ ਪਿਆਉਂਦੇ ਹੁੰਦੇ ਪਸ਼ੂਆਂ ਨੂੰ, ਤਾਂ ਕਰਕੇ ਫਿਰ ਮੈਂ ਚੁੱਲ੍ਹੇ ਤੇ ਲਾ ਲੈਂਦੀ ਹਾਂ। ਨਾਲੇ ਮੁੜ ਕੇ ਆਏ ਹੁੰਦਾ ਜੀ ਮੰਮੀ ਪੱਕਦੀ ਪੱਕਦੀ ਰੋਟੀ ਡੈਡੀ ਨੂੰ ਤੇ ਜਸ਼ਨ ਨੂੰ ਫੜਾ ਦਿੰਦੇ ਹੁੰਦੇ ਆ। ਮੈਂ ਤੇ ਜਸ਼ਨ ਦੇ ਡੈਡੀ ਤੇ ਮੰਮੀ ਅਸੀਂ ਬਸ ਇੱਕ ਬਾਅਦ ਖਾਂਦੇ ਹੁੰਦੇ ਪਕਾ ਕੇ ਰੋਟੀ, ਕਿਉਂਕਿ ਜਸ਼ਨ ਦੇ ਡੈਡੀ ਰੋਟੀ ਪਕਾਉਣੇ ਹੁੰਦੇ ਜਦੋਂ ਅਸੀਂ ਉਦੋਂ ਦੁੱਧ ਪਾਉਣ ਜਾਂਦੇ ਹੁੰਦੇ ਡੈਰੀ 'ਚ। ਪਰ ਇਹਨਾਂ ਦੇ ਆਉਂਦੇ ਕਰਦੇ ਅਸੀਂ ਨਹਾ ਨੂਹ ਲੈਂਦੇ ਆ, ਬਸ ਫਿਰ ਨਹਾ ਨੂਹ ਕੇ ਰੋਟੀ ਖਾ ਲੈਂਦੇ ਆ। ਤੇ ਆਹ ਆਵਾਜ਼ ਨੂੰ ਇਗਨੋਰ ਕਰਿਓ ਜੀ, ਕਿਉਂਕਿ ਜਸ਼ਨ ਆਪਣਾ ਫੋਨ ਲਾਈ ਬੈਠਾ, ਥੋੜੀ ਥੋੜੀ ਆਵਾਜ਼ ਆ ਰਹੀ ਹੋਊਗੀ ਵਿੱਚ ਤੁਹਾਨੂੰ। ਜਸ਼ਨ ਪੁੱਤ ਆਵਾਜ਼ ਘੱਟ ਕਰ, ਤੇਰੀ ਆਵਾਜ਼ ਬਹੁਤ ਆ ਰਹੀ ਹੈ, ਮੁੜ ਕੇ ਆਪਣੇ ਕਾਪੀਰਾਈਟ ਆ ਜਾਊਗਾ ਪੁੱਤ। ਇਸ ਵੇਲੇ ਜੀ ਆਪਾਂ ਚੁੱਲ੍ਹੇ ਤੇ ਲਾਉਣੇ ਹੁੰਦੇ ਆ ਰੋਟੀ, ਕਿਉਂਕਿ ਤੰਦੂਰ ਤੇ ਰੋਟੀ ਫਿਰ ਇਸ ਵੇਲੇ ਕੁਛ ਤਾਂ ਖਾਂਦੇ ਸਾਡੇ ਘੱਟ ਹੈ। ਚਲੋ ਐ ਹੁੰਦਾ ਵੀ ਸਵੇਰੇ ਤਾਂ ਦਹੀਂ ਹੁੰਦੀ ਹੈ, ਲੱਸੀ ਹੁੰਦੀ, ਤਾਂ ਕਰਕੇ ਫਿਰ ਇੱਕ ਟਾਈਮ ਆਪਾਂ ਤੰਦੂਰ ਤੇ ਇੱਕ ਟਾਈਮ ਚੁੱਲ੍ਹੇ ਤੇ ਲਾ ਲੈਂਦੇ ਹਾਂ।
ਵੈਸੇ ਹੁੰਦੀ ਹੈ।
ਤੇ ਦੁੱਧ ਬਾਅਦ ਸਾਰਾ ਆਪਾਂ ਸਾਂਭਤਾ ਜੀ ਤੇ ਡੈਰੀ ਵਾਲਾ ਗੇਲੀਆਂ ਚ ਪਾ ਕੇ ਰੱਖਤਾ। ਤੇ ਰਿੜਕਣੀ ਵਾਲਾ ਹਜੇ ਇੱਥੇ ਹੀ ਪਿਆ, ਕਿਉਂਕਿ ਜੇ ਮੈਂ ਰੋਟੀ ਰੂਟੀ ਪਕਾ ਕੇ ਫੇਰ ਸਾਂਭੂਗੀ, ਕਿਉਂਕਿ ਗਰਮ ਹੁੰਦਾ। ਜੇ ਆਪਾਂ ਗਰਮ ਦੁੱਧ ਸਾਂਭ ਦਈਏ ਨਾ, ਮੁੜ ਕੇ ਲੱਸੀ ਖੱਟੀ ਹੋ ਜਾਂਦੀ।
ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਾਂਗੇ ਐਂਡ। ਮਿਲਾਂਗੇ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਗੱਲਾਂ ਗੱਲਾਂ 'ਚ ਰੋਟੀ ਬਚ ਗਈ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।